ਪੈਸਿਆਂ ਨਾਲ ਹੀ ਹੈ। ਹੋਰ ਤੇਰਾ ਕੀ ਭਾਵਨਾ?
ਲਓ ਵੀ ਮਿੱਤਰੋ, ਇਹ ਪੱਠ ਦਾ ਸੌਦਾ ਚੱਲ ਪਿਆ, ਗਿਆਰਾਂ ਹਜ਼ਾਰ ਰੁਪਇਆ ਲੱਗ ਚੁੱਕਿਆ।
ਨਹੀਂ, ਜ਼ਿਆਦਾ ਜ਼ਿਆਦਾ ਸੰਤ ਪਿਆਰਾ, ਜ਼ਿਆਦਾ।
ਬਸ ਕਹਿ ਫਿਰ ਤੂੰ ਬਸ ਤਾਂ ਫਿਰ ਜਾ, ਬਸ ਫਿਰ ਫਿਰ ਠੀਕ ਹੈ।
ਮੈਂ ਤਾਂ ਹੁਣ ਦੇਖ ਲਾ, ਉਹਦੇ ਪਿੱਛੋਂ ਪੰਜ ਪੰਜ ਸੌ ਪਾਤਾ
ਪਰਾ ਪਰਾ ਰੱਖ ਲਈ ਲਿਖਾਈ ਉਹਦੀ ਪਾ ਦੇ।
ਨਾ ਨਾ
ਆ। ਹੈਂ, ਉਹ ਦੇ
ਕਿੰਨੇ ਮੰਗਿਆ ਇਕਬਾਲ?
ਹੈ ਲੈ ਆ ਫੜ ਫੜ ਆ ਫੜ ਯਾਰ, ਲੈ ਜਾ ਜਾਂ ਦੋ ਗਿਆਰਾਂ ਦੋ ਸੌ ਦੀ ਜਾ ਭੱਜ।
ਨਹੀਂ ਨਹੀਂ, ਉਰੇ ਫੜਾ ਰੇ।
ਉਹ ਪਰ ਉਹ ਤੂੰ ਫੜ, ਉਹ ਲੈ ਜਾ ਯਾਰ, ਐਵੇਂ ਕਰੀ ਇਹਨਾਂ ਨਖਰੇ। ਚੱਲ
ਉਹ ਪਰਚੀ ਉਹਨਾਂ ਉਹਨਾਂ ਦਾ
ਆ ਬਾਈ ਦੀ ਪਰਚੀ ਕਰਾਉਣੀ ਸੀਗੀ,
ਸੌ ਰੁਪਿਆ ਮੈਂ ਦੇਤਾ।
ਉਹ ਆਈਡੀ ਵੀ ਕਰਾ ਦੇ ਇਕੱਠੇ।
ਕਿੰਨੇ ਦਾ ਸੌਦਾ ਹੋ ਗਿਆ ਇਕਬਾਲ?
ਕਿਹੜੀ ਦਾ ਜੀ?
ਉਹ ਲਾਲ ਪੱਠ ਦਾ।
ਆਹ ਲਾਲ ਪੱਟੀ ਸਾਹਮਣੇ ਖੜੀ ਹੈ।
ਹਾਂ, ਜਿਹੜੀ ਇਹ ਪੱਠ ਖੜੀ ਹੈ ਲਾਲ,
ਇਹਦਾ ਇਹਦਾ ਗਿਆਰਾਂ ਹਜ਼ਾਰ ਦੋ ਸੌ ਦਾ ਹੋਇਆ ਜੀ।
ਕਿੰਨੀ ਡਿਮਾਂਡ ਸੀ ਬਾਈ ਦੀ?
ਬਾਈ ਡਿਮਾਂਡ ਪੰਦਰਾਂ ਹਜ਼ਾਰ ਮੰਗਿਆ ਸੀਗਾ। ਹਾਂ, ਤੇਰਾਂ ਦੇ ਬ੍ਰੇਕ ਮਾਰਦਾ ਸੀ, ਹੌਲੀ ਕਰਦਾ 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 ਗਿਆਰਾਂ ਹਜ਼ਾਰ ਦੋ ਸੌ ਦਾ ਸੌਦਾ ਤੈਅ ਹੋ ਗਿਆ।
ਪੰਦਰਾਂ ਹਜ਼ਾਰ ਜੀ। ਕਿਹੜੀ ਜਗ੍ਹਾ ਜਾਣਾ ਜੀ?
ਇਹ ਰਾਜਸਥਾਨ ਜਾਣਾ ਜੀ।
ਰਾਜਸਥਾਨ, ਸਤਿਆਨਾਰਾਇਣ ਦੇ।
ਆ ਭਾਈ ਸਾਹਿਬ ਆ ਪੁੱਛੋ ਸਤਿੰਦਰ ਜੀ। ਹਾਂ ਬੋਲੋ ਮਾੜਾ ਜਿਹਾ, ਬੋਲੋ ਜੀ। ਆਪਕਾ ਨਾਮ?
भाई साहब कैसे हो?
बस अच्छे हैं।
आए फिर मौड़ मंडी में?
हाँ, हर मंडी आ रहे हैं।
हर मंडी आते हो? ठीक है। आज कितना माल लेके आना है खरीद के?
आज पैंतीस नंग है।
पैंतीस लेके आने आज।
हाँ
लो भाई जी, आज पैंतीस नग लेके आने भाई ने खरीद के।
हाँ, दुग्गी और खीरी जितनी मर्जी सभी लोगों को है इजाजत भी आ, लेके आओ माल।
ठीक है
मेरा भाई पचास पठ साठ पठ ले सकता है। दुग्गी और खीरी पठ लेके आओ।
ठीक है।
देखो आप भी लेता।
ਬਾਈ ਜੀ ਕਹਿੰਦੇ ਦੁੱਗੀਆਂ ਤੇ ਖੀਰੀਆਂ ਪੱਠਾਂ ਵੱਧ ਤੋਂ ਵੱਧ ਲੈ ਕੇ ਆਇਆ ਕਰੋ, ਬਹੁਤ ਡਿਮਾਂਡ ਆ ਕਹਿੰਦੇ ਸਾਡੀ ਅੱਗੇ।
हाँ खीरी दुग्गी हाँ बोल माड़ा, खीरी दुग्गी और बकरी बोल दे बोल दे।
ਇਹ ਵੀ ਹੁਣੀ ਖਰੀਦਿਆ ਬਾਈਆਂ ਨੇ ਗਿਆਰਾਂ ਹਜ਼ਾਰ ਦੀ, ਗਿਆਰਾਂ ਹਜ਼ਾਰ ਦੋ ਸੌ ਦੀ।
मैं कला मैं कला माड़े बोल दे, बोलो जी।
हर वार को आते हैं खीरी और दुग्गी पट्टे,
हाँ
ਠੀਕ ਹੈ
खरीदारी करता हूँ मैं इधर
हाँ
ਠੀਕ ਹੈ
राजस्थान में ले जाके और सेट करके बेचता हूँ मैं।
ਠੀਕ ਹੈ। ਬਾਈ ਜੀ ਕਹਿੰਦੇ ਆਪਾਂ ਹਰ ਵੀਰ ਬੱਕਰਾ ਮੰਡੀ ਤੇ ਆਉਣੇ ਹੈਗੇ।
हाँ जी। अच्छा
वैक्सीन करके फिर बेचता हूँ।
ਠੀਕ ਹੈ। ਬਾਈ ਜੀ ਕਹਿੰਦੇ ਆਪਾਂ ਹਰ ਬੱਕਰਾ ਮੰਡੀ ਤੇ ਆਉਣੇ ਵੀਰਵਾਰ ਨੂੰ।
चाहिए वो मेरे से संपर्क कर ले।
हाँ जी, ਇਹ ਜਿਲਦ ਬਾਦਸ਼ਾਹ ਸਾਡੇ ਨਾਲ ਹੁੰਦਾ ਜੀ।
ਠੀਕ ਹੈ ਠੀਕ ਹੈ। ਬਾਈ ਜੀ ਵੀ ਨਾਲ ਹੁੰਦੇ ਆਪਣੇ।
ਆ ਨਾਲ। ਹਾਂ ਹਾਂਜੀ।
ਠੀਕ ਹੈ। ਬਾਈ ਜੀ ਕਹਿੰਦੇ ਹਰ ਵੀਰਵਾਰ ਨੂੰ ਅਸੀਂ ਮੌੜ ਬੱਕਰਾ ਮੰਡੀ ਤੇ ਆਉਣੇ ਆ, ਸਾਡੀ ਡਿਮਾਂਡ ਵੱਧ ਤੋਂ ਵੱਧ ਹੈਗੀ ਆ ਖੀਰੀਆਂ ਤੇ ਦੁੱਗੀਆਂ ਪੱਠਾਂ ਦੀ, ਜਿੰਨੀਆਂ ਕਹਿੰਦੇ ਮਰਜ਼ੀ ਲਿਆਓ, ਸੌ ਤੋਂ ਡੇਢ ਸੌ ਨਗ ਕਹਿੰਦੇ ਖਰੀਦ ਕੇ ਲੈ ਕੇ ਜਾਂਦੇ ਹੈਗੇ ਹਰ ਹਫਤੇ।
ਆ ਬਾਈ ਨਿਰਮਲ ਮਹਿਤਾ ਮੇਰੇ ਨਾਲ ਹੀ ਹੈ, ਦੋਸਤ ਹੀ ਮੇਰਾ। ਹਾਂ, ਜਿੰਨੀਆਂ ਮਰਜ਼ੀ ਲਿਓ ਹਰ ਹਫਤੇ। ਹਾਂਜੀ, ਪੱਕਾ ਆਉਣਾ ਹੈ।
ਹਰ ਹਫਤੇ ਆਉਣੇ ਹੋ ਜੀ। ਲਓ ਜੀ, ਹਰ ਹਫਤੇ ਆਉਂਦੇ ਹੈਗੇ
ਜੇ ਕਿਸੇ ਕੋਲ ਘਰੇ ਖੜੀਆਂ, ਘਰੇ ਵੀ ਆ ਜਾ ਸਿੱਧੇ।
ਬਾਈ ਜੀ।
ਹੁਣ ਬਣ ਗਈ ਨਾ ਗੱਲ? ਬਣ ਗਈ ਗੱਲ।
ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚਿਆ ਕਰੋ ਮੌੜ ਬੱਕਰਾ ਮੰਡੀ ਤੇ। ਲਓ ਵੀ ਇਹ ਪੱਠ ਦਾ ਚੱਲ ਸੌਦਾ ਚੱਲ ਪਿਆ।
ਜਾਂਦਾ ਹੁਣ ਤਾਂ ਗੱਡੀ ਦਾ ਮਾਲ ਇਹਦਾ ਬੁੱਕ ਹੋ ਗਿਆ। ਹਿਸਾਬ ਨਾਲ ਹੁਣ ਭੋਸੜੀ ਕਰਦੇ ਯਾਰ। ਅੰਗ ਮਾਰੂ ਮੈਂ, ਫੜ ਜਾ।
ਦੇਖੀ ਨਾ ਮਾਰੀ।
ਸਹੀ ਗੱਲ, ਤੂੰ ਮੰਨਦਾ ਨਹੀਂ ਗੱਲ। ਕਿੱਥੇ ਮੇਰੇ ਛੱਡ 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 ਛੱਡ।
ਲਓ ਵੀ ਗਰਮੋ ਗਰਮੀ ਹੋ ਗਈ ਸੌਦੇ ਚ।
ਨਾਲੇ ਤਾਂ ਤੁਸੀਂ ਦਿੰਨੇ ਹੋ।
ਦੇਖੋ ਕਿਵੇਂ ਬੜਾ
ਆ ਲੈ ਪਾ ਵਿੱਚ ਉਰੇ।
ਪਾ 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 ਪਾ।
ਕਿੱਥੇ ਕੁੱਟੀ
ਹੋਰ ਘਰ ਨੂੰ ਜਾਈ ਜਾਂਦੇ ਆ। ਮਾਲ ਪੂਰਾ ਹੋ ਮਾਲ ਪੂਰਾ ਹੋ ਹੋ ਗਿਆ ਉਹਨਾਂ ਦਾ।
ਅਕਬਾਲ, ਕਿੰਨੇ ਸੌਦਾ ਹੋ ਗਿਆ ਵੀਰੇ ਇਹ?
ਇਹ ਜੀ ਹੋ ਗਿਆ ਦੋ ਸੌ ਘੱਟ ਨੌ ਦਾ ਜੀ।
ਦੋ ਸੌ ਘੱਟ ਨੌ, ਅਠਾਸੀ ਸੌ ਦਾ।
ਹਾਂ ਜੀ, ਮਤਲਬ ਅਠਾਸੀ ਸੌ ਦਾ ਖੀਰੀ ਪੱਠ ਹੈ ਜੀ ਇਹ।
ਬਾਈ ਦੀ ਕਿੰਨੀ ਡਿਮਾਂਡ ਸੀ?
ਬਾਈ ਦੀ ਡਿਮਾਂਡ ਤਾਂ ਮੰਗੇ ਸੀ ਸਾਢੇ ਤਿੰਨ ਚੌਦਾਂ ਹਜ਼ਾਰ।
ਤੇਰਾਂ ਸਾਢੇ ਤੇਰਾਂ ਮੰਗਿਆ ਜੀ।
ਸਾਢੇ ਤੇਰਾਂ। ਬਾਈ ਜੀ ਕਹਿੰਦੇ ਆਪਾਂ ਸਾਢੇ ਤੇਰਾਂ ਮੰਗੇ ਤੇ ਅਠਾਸੀ ਸੌ ਸੌਦਾ ਹੋ ਗਿਆ।
ਹਾਂ, ਕਰਦਾ ਕਰਦਾ ਗਿਆਰਾਂ ਦੇ ਬ੍ਰੇਕ ਮਾਰਦਾ ਸੀਗਾ।
ਠੀਕ ਹੈ ਜੀ।
ਚਲ ਬੰਦਾ ਲਿਹਾਜ਼ ਵਾਲਾ ਸੀਗਾ, ਪਹਿਲਾਂ ਤੋਂ ਇਹਦਾ ਮਾਲ ਮੂਲ ਵੇਚਦੇ ਆਏ ਆਪਾਂ।
ਇਹ ਵੀ ਆਪਣੀ ਸੱਤਿਆਨਾਰਾਇਣ ਦੀ ਆਣੀ ਹੈ ਜੀ, ਅਜਮੇਰ।
ਇਹ ਛੱਤੇ ਰਹਿਣ ਦੇ ਜਾ ਰਹੀ ਹੈ ਜੀ। ਹਾਂ, ਆਹ ਦੇਖ ਗੱਡੀ ਚਾਲੀ ਅਠੱਤੀ ਨੰਬਰ ਗੱਡੀ ਹੈ, ਆਰ ਜੇ
ਠੀਕ ਹੈ ਜੀ। ਆ ਦੇਖੋ ਜੀ, ਗੱਡੀ ਲੋਡ ਹੋ ਚੁੱਕੀ ਆ ਬਾਂਗਾਂ ਦੀ ਤੇ ਹਰ ਬੱਕਰਾ ਮੰਡੀ ਤੇ ਆਉਂਦੇ ਆ ਇਹ ਵੀਰਵਾਰ ਨੂੰ।
ਹਾਂਜੀ। ਹਾਂਜੀ।
ਹਰ ਵੀਰਵਾਰ ਪਹੁੰਚਦੇ ਹੈਗੇ ਇਹ, ਸਵੇਰੇ ਪਹੁੰਚ ਜਾਂਦੇ ਹੈਗੇ ਨੌ ਸਾਢੇ ਨੌ ਵਜੇ।
ਪੈਂਤੀ ਚਾਲੀ ਨਗ ਤਾਂ ਆਰਾਮ ਨਾਲ ਮਿਲ ਜਾਂਦੇ ਆ।
ਪੈਂਤੀ ਚਾਲੀ ਨਗ,
ਹਾਂ, ਡਿਮਾਂਡ ਜ਼ਿਆਦਾ ਹੁੰਦੀ ਹੈ।
ਡਿਮਾਂਡ ਜ਼ਿਆਦਾ ਹੁੰਦੀ ਹੈਗੀ।
ਹਾਂ, ਸੱਠ ਨਗ, ਸੱਠ, ਪੈਂਹਠ, ਸੱਤਰ ਤੱਕ ਹੋ, ਪਰ ਸਾਡਾ ਮਨਪਸੰਦ ਮਾਲ ਓਨਾ ਨਹੀਂ ਮਿਲਦਾ ਸਾਨੂੰ ਜਿੰਨਾ ਸਾਨੂੰ ਚਾਹੀਦਾ ਹੁੰਦਾ।
ਸੌ ਨਗਦ ਤੱਕ ਵੀ ਲੈ
ਤੁਹਾਨੂੰ ਖੀਰੇ ਤੇ ਦੁੱਗੇ ਤੁਸੀਂ ਵੱਧ ਖਰੀਦਦੇ ਆ।
ਖੀਰੇ, ਦੁੱਗੇ, ਬੱਕਰੇ, ਪੱਠਾਂ, ਖੀਰੀਆਂ, ਦੁੱਗੀਆਂ।
ਠੀਕ ਹੈ, ਠੀਕ ਹੈ,
ਐਮਰਜੈਂਸੀ ਕਈ ਵਾਰੀ ਚੌਗੀ ਵੀ ਪਾ ਲੈਂਦੇ ਪੱਠ ਚੰਗੀ ਸ਼ਕੀਨ।
ਠੀਕ ਹੈ।
ਹਾਂ, ਪਰ ਬਹੁਤ ਘੱਟ ਪਾਉਂਦੇ ਆ ਚੌ ਚੌਗੀ।
ਆਪਣੇ ਗਾਹਕ ਹਰ ਵੀਰਵਾਰ ਤੇ ਆਉਂਦੇ ਆ,
ਹਰ ਵੀਰ ਦਾ ਪੱਕਾ ਆਉਣਾ ਹੀ ਆਉਣਾ, ਇਹਦੇ ਕੋਲ ਆਰਡਰ ਹੀ ਬਹੁਤ ਜ਼ਿਆਦਾ।
ਆਉਣੇ ਆਉਣਾ। ਠੀਕ ਹੈ।
ਹਾਂ,
ਬਾਈ ਜੀ ਕੋਲੇ ਆਰਡਰ ਬਹੁਤ ਜ਼ਿਆਦਾ ਆ। ਕਿਸੇ ਵੀ ਵੀਰ ਕੋਲੇ ਖੀਰੀਆਂ ਤੇ ਦੁੱਗੀਆਂ ਪੱਠਾਂ ਹੋਣ, ਜ਼ਰੂਰ ਲੈ ਕੇ ਪਹੁੰਚੋ ਹਰ ਵੀਰਵਾਰ ਬੱਕਰਾ ਮੰਡੀ ਤੇ।
ਕੋਲੇ ਬੁਲਾ ਲੈ ਇੱਥੇ, ਬੁਲਾਵਾਂ ਮਾੜੇ।